ਬਈ ਕਹਿੰਦੇ ਯਾਰ ਕੱਲ ਦਾ ਕਬੂਤਰ ਗਵਾਚਿਆ ਵਾ ਸੀਗਾ, ਅੱਜ ਦੱਸ ਪਾਈ ਆ ਵੀ ਉੱਥੇ ਬੈਠਾਗਾ, ਆ ਫੜਨ ਜਾਂਦੇ ਆ। ਲੋ ਵੀ ਕਹਿੰਦੇ ਕਬੂਤਰ ਲੱਭਣ ਜਾਂਦੇ ਆ। ਕਹਿੰਦੇ ਕੱਲ ਦਾ ਘਮਾਚਿਆ ਹੋਇਆ ਸੀਗਾ, ਅੱਜ ਕਹਿੰਦੇ ਦੱਸ ਪਾਈ ਆ ਕਿਸੇ ਨੇ ਵੀ ਉੱਥੇ ਬੈਠਾਗਾ, ਹੁਣ ਜਾਂਦੇ ਆ ਦੇ
ਉਹਦਾ ਲੱਭਣ ਨਹੀਂ ਆਉਂਦੇ, ਫੜਨੇ ਆਉਂਦੇ।
ਫੜਨ ਜਾਂਦੇ ਆ। ਚੱਲ ਕੁਛ ਵੀ ਆ, ਚਲੋ ਚੱਲੀਏ।
ਆ ਜਾ ਕੇ ਬਹਿ ਜਾ।
ਚਲੋ।
ਬਹਿ ਜਾ, ਬਹਿ ਜਾ। ਕਦੇ ਨਹੀਂ ਜਾਣਾ ਯਾਰ। ਇੱਥੇ ਚੀਜ਼ ਦੇਖ ਲਓ ਜੇ ਕੋਈ ਪਈ ਆ ਭਾਵੇਂ ਯਾਰ।
ਉਹ ਜਾ।
ਪੈਨਾ ਬੜਿਆ ਕੇ ਜੇ ਭਈਏ ਨੂੰ ਲਿਆਉਂਦਾ, ਉਹ ਜਾਂਦਾ ਕੁੜੀਆਂ ਨੂੰ।
ਇੰਨਾ ਦਿਨ ਹੋ ਗਏ ਸੀ ਬਾਈ ਕਬੂਤਰ ਘੁਮਾਚੇ ਨੂੰ, ਸਾਰੇ ਪਿੰਡਾਂ 'ਚ ਲੱਭਿਆ, ਅੱਜ ਲੱਭਿਆ ਆ, ਫੜਨ ਆਇਆ ਹੁਣ।
ਉੱਥੇ ਤੱਕ ਸਿੱਟ ਕੇ ਇੱਥੇ ਤੱਕ ਹੀ ਆ ਓਏ ਲਵੀ ਊਂ।
ਆ ਰਿਹਾ, ਲੱਭ ਗਿਆ, ਉਹ ਬੈਠਾ।
ਮੈਂ ਤੈਨੂੰ ਦੱਸਿਆ ਸੀ ਵੀ ਇਹ ਸਿੱਧਾ ਨਹੀਂ ਆਉਂਦਾ, ਹਾਂ ਉਹ ਸਿੱਧਾ ਗਿਆ ਜਮਾ।
ਇਹਦਾ ਤਾਹਾਂ ਚੜਨਾ ਹੀ ਪਊ, ਐਂ ਤਾਂ ਨਹੀਂ ਲੈਂਦਾ।
ਲਵੀ ਮਾਰ ਕਾ ਕੋਸ਼ਿਸ਼ ਯਾਰ ਫਿਰ।
ਨਹੀਂ ਜਾਣਾ ਨਾ ਬਾਈ।
ਦੇਖ ਤਾਂ ਸੀ ਚੜ ਕੇ।
ਤਾਂ ਹਾਂ ਬਾਹਲੇ ਪਤਲੇ ਆ ਡਾਣੇ ਭੈਣ।
ਕਿ ਤੂੰ ਹੀ ਦੁਖਦੀ ਆ ਮੇਰੀ।
ਚੱਲਿਆ ਮੁੰਡਾ ਤਾਹਾਂ, ਦੇਖੀ ਜਾਂਦੀ ਆ।
ਮੈਨੂੰ ਲੱਗਦਾ ਇੱਥੇ ਮੁੜੂ ਇਹ। ਗਾਂਹ ਨੂੰ ਹੋ ਜਾ ਕਰਨ,
ਨੇੜੇ ਹੋ ਜਮਾ।
ਹੋ ਜਾ ਗਾਂਹ ਨੂੰ।
ਨੇੜੇ ਲੱਗ ਜਮਾ।
ਓਏ ਉਹਨੂੰ ਪਾ ਲਈ, ਉਹ ਮੋਢੇ ਨੂੰ ਹੱਥ ਕਿਰਾਂ ਤੇ ਪੁੱਸੀ ਜੀ ਨੂੰ ਹੱਥ
ਚੱਲ ਚੱਲ ਚੱਲ,
ਆ ਜਾ ਓਏ।
ਕਿਰਾਂ ਪਾ ਉਹਨੂੰ ਹੱਥ, ਉਹਨੂੰ ਪਾ ਲਾ ਹੱਥ।
ਗਿਆ ਗਿਆ ਹੁਣ ਤਾਂ, ਗਿਆ ਹੁਣ ਤਾਂ ਓਏ।
ਨਹੀਂ
ਵਾਹ, ਧਿਆਨ ਜੇ ਨਾਲ ਚੱਲ।
ਆ ਫੜ ਬਾਹਾਂ ਨੂੰ ਲੱਤਾਂ ਹੋ ਕੇ ਆ ਯਾਰ
ਇੱਥੇ ਪਾਲਾ ਹੱਥ ਓਏ, ਤਾਹਾਂ ਆ ਦੇ ਆ ਗਿਆ, ਡਾਣਾ ਆ ਗਿਆ।
ਆ ਡਾਣਾ ਆ ਗਿਆ ਤਾਂ।
ਮੇਰਾ ਸਾਲਾ ਉਤਰਨਾ ਵੀ ਆ, ਚਾਰ ਦਾ ਦਿੱਤਾ।
ਇਹਨੂੰ ਹੱਥ ਪਾਲਾ। ਚੱਲ ਕੇ ਰਾਂ ਚੜੇ ਤਾਂ ਸਹੀ। ਚੜ ਗਿਆ ਬੰਦਾ ਤਾਹਾਂ, ਦੇਖੀ ਜਾਂਦੀ ਆ।
ਦੂਜੇ ਪਾਸੇ ਦੀ ਚੜਨਾ ਵੀ ਓਏ।
ਆ ਦੋ ਜਾਣੇ ਸਪੋਰਟ ਕਰਦੇ ਆ।
ਕਿਰਾਂ ਗਿਆ ਡਾਹ ਨਾ ਲਈ,
ਨਹੀਂ ਹੁਣ ਤਾਂ ਭੈਣ ਡਲੀਆਂ ਨਾਲ ਤਾਂ ਉੱਡਿਆ ਨਹੀਂ।
ਇਹ ਤਾਂ ਆਪ ਹੀ ਅੜ ਗਿਆ ਵਿੱਚ।
ਹਾਂ, ਦਮ ਲੈ ਲਾ ਓਏ।
ਬਾਈ ਆ ਇੱਥੇ ਦੋ ਮਿੰਟ ਨਹੀਂ ਚੜ, ਹੌਸਲਾ ਦੇਈ ਚਲੋ।
ਉਹੀ ਹੁਣ ਹੌਸਲਾ ਥੋੜਾ ਦਿੱਤਾ।
ਸਪੈਦੇ ਜਿੰਨੀ ਉੱਚੀ ਟਾਹਲੀ ਤੇ ਚੜ ਗਿਆ, ਦੇਖ ਲਓ।
ਘੱਟੋ ਘੱਟ ਦਸ।
ਕਿਉਂ ਓਏ, ਚੜ ਜਾਂਦਾ?
ਹਾਂ, ਲੈ ਆਪਾਂ ਤਾਂ ਕਿੱਥੇ ਚੜਨਾ ਨੇ।
ਦੇਖ ਲੈ ਚੜ ਕੇ।
ਢਿੱਡ ਤਾਂ ਦੇਖ।
ਚੜ ਜਾ ਓਏ, ਮੈਂ ਤਾਂ ਕਹਿੰਦਾ ਇੱਕ
ਨਹੀਂ ਨਹੀਂ,
ਉਹ ਨਿਗਾਹ
ਟਰਾਈ ਬਣਦੀ ਆ।
ਕਾਹਨੂੰ ਕੋਈ ਲੱਤ
ਆਹ
ਪਹੁੰਚ ਗਿਆ।
ਨੇ।
ਬੰਦਾ ਤਾਂ ਚੜ ਜੂਗਾ,
ਇਹ ਤਾਂ ਇਹ ਤਾਂ ਬੜਾ ਪਤਲਾ।
ਨਿਗਾਹ ਦਾ ਮਤਲਬ ਕਿੱਥੇ ਜੇ ਆ?
ਸਾਨੂੰ ਤਾਂ ਤੂੰ ਦਿਸਣੋਂ ਹਟ ਗਿਆ।
ਤਾਂ ਧੂੜੀ ਦੀ ਨਾ।
ਓਏ ਇੱਧਰ ਨੂੰ ਆ ਓਏ, ਆ ਜਾ ਉਰੇ ਨੂੰ ਹੋ ਜਾ।
ਇਹਦੇ ਚ ਮੈਂ ਕਿਹਾ ਕੈਮਰੇ ਚ ਦੇਖਣ ਨੂੰ ਥੋੜੀ ਲੱਗਦੀ ਉਹ ਦਸ ਬਾਰਾਂ ਫੁੱਟ ਤੇ ਆਇਆ।
ਉਹ ਲਵੀ ਉਹਦਾ ਬਾਲਾ ਉੱਚਾ ਹਲੇ, ਤੂੰ ਤਾਂ
ਕੀ ਟਾਹਲੀ
ਡਾਣਾ
ਆਪ ਹੀ ਆ।
ਬੜੀ ਉੱਚੀ ਆ।
ਹੈ।
ਡਾਣਾ ਦਸ ਬਾਰਾਂ ਫੁੱਟ ਤੇ ਹੋਊ।
ਤਾਂ ਨੂੰ ਜਾ ਹੋਰ ਹੋ ਬੈਠਾ ਕਿੱਥੇ ਗਿਆ ਤੂੰ?
ਨਾ ਨਾ, ਬਾਲਾ ਉੱਚਾ ਦਸ ਬਾਰਾਂ ਤੋਂ ਵੀ। ਦੇਖ ਲੈ, ਇੱਥੋਂ ਲੈ ਕੇ ਇੱਥੇ ਤੱਕ ਕਿਤੇ ਨਹੀਂ ਹੱਥ ਪਾਉਣ ਨੂੰ।
ਇਹ ਕਿੱਥੇ ਗਿਆ ਯਾਰ ਇਹਦਾ?
ਨਾ ਕਿਤੇ ਪੈਰ ਖੜਨ।
ਓਏ ਬਾਲੀ ਉੱਚੀ ਆ ਲਵੀ।
ਐਂ ਗਿਆ, ਐਂ ਗਿਆ ਚੋਬਰ।
ਮੇਰਾ ਸਾਲਾ ਬੰਦਾ ਡਿੱਗ ਪਈ ਸਾਡੇ ਜੁੰਮੇ।
ਐਵੇਂ ਨੀ ਕਬੂਤਰਬਾਜ਼ ਬਣਦੇ, ਕਿਸੇ ਗੱਲੋਂ ਹੀ ਬਣਦੇ ਆ।
ਓਏ ਹੈ ਤਾਂ ਤੁਰਿਆ ਜਾ ਤਾਹਾਂ ਜਾ ਕੇ।
ਇੱਧਰ ਨੂੰ ਹਿੱਲਣ ਲੱਗ ਗਿਆ, ਫੜ ਲਿਆ, ਚੱਕ ਲਿਆ। ਬਾ ਹੁਣ ਤੂੰ ਬਚਾ ਕੇ ਆਈ, ਜੇਬ ਚ ਪਾ ਲੈ ਇਹਨੂੰ।
ਫੜ ਲਿਆ, ਫੜ ਲਿਆ, ਹੋ ਗਿਆ ਕਾਮਯਾਬ,
ਭਾਵੇਂ ਲਫਾਫਾ ਵੀ ਨਹੀਂ ਲਿਆ, ਲਫਾਫੇ 'ਚ ਹੀ ਪਾ ਲੈਂਦਾ ਉਹਨੂੰ।
ਹੋ ਗਿਆ ਕਾਮਯਾਬ ਮੁੰਡਾ। ਫੜ ਲਿਆ ਕਿਤੇ ਚੋਬਰ। ਉਹ ਫੜ ਲਿਆ ਚੋਬਰ ਨੇ ਕਬੂਤਰ, ਫੜ ਲਿਆ ਕਿਤੇ। ਆ ਜਾ ਓਏ,
ਆ ਗਿਆ, ਆ ਗਿਆ।
ਦੇਖੀਏ ਫਿਰ ਕਬੂਤਰ।
ਬਾ ਥੱਲੇ ਨੂੰ ਕੀ ਆ, ਉਹ ਤਾਂ ਆ ਗਿਆ।
ਆ ਗਿਆ ਮੁੰਡਾ।
ਹੱਥ ਪਾ ਓਏ।
ਹੱਥ ਅਸੀਂ ਕਿਵੇਂ ਪਾ ਲਈਏ? ਪਹਿਲਾਂ ਜੱਫਾ ਪਾ ਤੂੰ ਇਹਨੂੰ,
ਲੌਂਕ ਮਾੜਾ ਆ ਥੱਲੇ
ਪਾ ਜੱਫਾ ਜਿਹਾ ਇਹਨੂੰ।
ਆਏ, ਲੌਂਕ ਗਈ, ਹੌਲੀ ਹੌਲੀ ਆਉਣਾ ਪਊ।
ਓਏ ਕਬੂਤਰ ਮੂਹਰੇ ਆ।
ਮਗਰ ਆ ਦੇਖ ਲਾ।
ਹੋ ਗਿਆ ਬਸ।
ਕਬੂਤਰ ਨਾ ਉਹ ਕਰ ਦਿਓ, ਨੱਪ ਦਿਓ ਓਏ।
ਆ ਭਾਂਡਾ ਯਾਰ, ਮੈਂ ਧੌਣ ਗੋਲੀ ਬੈਠਾ ਉਹਦੀ ਓਏ।
ਕੱਢੀ ਕਬੂਤਰ। ਆਹ ਫੜ ਲਿਆ। ਉਹੀ ਆਪਣਾ ਜਿਹੜਾ ਘਮਾਚਾ ਵਾ ਸੀ, ਲੱਭ ਗਿਆ। ਤਿੰਨ ਦਿਨਾਂ ਬਾਅਦ ਲੱਭਿਆ ਇਹ, ਕਈ ਪਿੰਡਾਂ 'ਚ ਜਾਇਆ ਇਹ।
ਚੱਪਲਾਂ ਦੇਖੋ ਕਿੱਥੇ ਆ।
ਚਾਅ ਚੜਿਆ ਪਿਆ ਮੁੰਡੇ ਨੂੰ, ਕਹਿੰਦਾ ਤਿੰਨ ਦਿਨਾਂ ਬਾਅਦ ਲੱਭਿਆ, ਨੇੜੇ ਤੇੜੇ ਕੋਈ ਪਿੰਡ ਨਹੀਂ ਛੱਡਿਆ। ਆਹ ਦੇ ਸਪੋਰਟਰ ਹੈ।
ਲਵੀ ਲਵੀ ਆਏ ਖੜ ਗਿਆ।
ਥੱਲੇ ਤਾਂ ਮੱਚਿਆ ਪਿਆ ਵੀ।
ਜਾ ਕੇ ਲੈ ਕੇ ਆਈ ਵੀ ਆ।
ਬਚ ਗਿਆ ਵਿਚਾਰਾ, ਮਾਰਤਾ ਸੀ ਲਗੜ ਨੇ।
ਨਹੀਂ ਲਾ ਦਿਓ ਜ਼ਖਮ ਤੇ।
ਆ ਗਏ ਘਰੇ, ਹੁਣ ਪਾਰਟੀ ਚੱਲਦੀ ਆ, ਕਹਿੰਦੇ ਕਬੂਤਰ ਲੱਭ ਗਿਆ।
ਇਹਦੇ ਸਪਰੇਅ ਮਾਰ ਦੇ।
ਔਖਾ ਭਾਜੀ, ਸਖਤ ਡਿਊਟੀਆਂ।